ਅੰਮ੍ਰਿਤਸਰ ਰਾਜਾ ਸਾਂਸੀ ਦੇ ਇਲਾਕੇ ਵਿਖੇ ਡਾਕਟਰਾਂ ਨਾਲ ਦੁਰਵਿਹਾਰ ਤੇ ਹਮਲਾ ਕਰਕੇ ਪੱਗ ਲਾਉਣ ਦੇ ਲੱਗੇ ਦੋਸ਼। ਹਰਪਾਲ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ।
ਘਟਨਾ ਵਾਪਰੀ ਹਸਪਤਾਲ ਦੇ ਵਿੱਚ, ਹ- ਮਾਰ ਕੁਟਾਈ ਹੋਈ, ਕੀ ਮਸਲਾ ਸੀ?
ਸਰ, ਇਦਾਂ ਹੈ ਕਿ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਡਾਕਟਰ ਜਸਕਰਨ ਸਿੰਘ ਇੱਥੇ ਪੀਡੀਆਟ੍ਰਿਕ ਸਪੈਸ਼ਲਿਸਟ ਨੇ ਸੀਐਚਸੀ ਲੋਪੋਕੇ ਦੇ ਵਿੱਚ, ਉਹ ਆਪਣੇ ਐਸਐਮਓ ਸਾਹਿਬ ਦੇ ਰੂਮ ਦੇ ਲਾਗੇ ਆਏ ਸੀਗੇ ਕਿਸੇ ਕੰਮ ਵਾਸਤੇ।
ਹਾਂਜੀ। ਹਾਂਜੀ।
ਤੇ ਇੱਕ ਪੇਸ਼ੈਂਟ ਸੀਗਾ, ਉਹ ਆਪਣੇ ਬੀਵੀ ਬੱਚੇ ਦੇ ਨਾਲ ਸੀਗਾ ਤੇ ਪਹਿਲਾਂ ਉਹਨੇ ਮੈਡੀਸਿਨ ਸਪੈਸ਼ਲਿਸਟ ਨੇ ਉਹਨਾਂ ਨੂੰ ਦੇਖਿਆ, ਉਸ ਤੋਂ ਬਾਅਦ ਐਸਐਮਓ ਸਾਹਿਬ ਨੇ ਉਹ ਪੇਸ਼ੈਂਟ ਨੂੰ ਅਟੈਂਡ ਕੀਤਾ, ਬਟ ਉਹਨੂੰ I don't know ਕਿਸ ਕਾਰਨ ਕਰਕੇ ਸੈਟੀਸਫੈਕਸ਼ਨ ਜਾਂ ਉਹ ਆਪਣੇ ਸੈਂਸੋਰੀਅਮ ਦੇ ਵਿੱਚ ਨਹੀਂ ਸੀਗਾ। ਉਹਨੇ ਡਾਕਟਰ ਜਸਕਰਨ ਦੇ ਨਾਲ ਗਲਤ ਸ਼ਬਦਾਵਲੀ 'ਚ ਗੱਲ ਕੀਤੀ ਹੈ। ਫਿਰ ਅਚਾਨਕ ਉਹਨੇ ਹਮਲਾ ਕੀਤਾ ਹੈ। ਹਮਲੇ ਦੇ ਵਿੱਚ ਡਾਕਟਰ ਸਾਹਿਬ ਦੀ ਪੱਗ ਉਤਰ ਗਈ ਹੈ ਤੇ ਪੱਗ ਉਤਰਨ ਤੋਂ ਬਾਅਦ ਉਹਨੇ ਡਾਕਟਰ ਸਾਹਿਬ ਨੇ ਕਿਹਾ ਵੀ ਤੂੰ ਇਹ ਕੀ ਕਰ ਰਿਹਾ ਹੈ? ਤੇ ਉਹਨੇ ਇੱਕ ਅੱਧੇ ਮਿੰਟ ਬਾਅਦ ਆਪਣੀ ਗੱਡੀ 'ਚੋਂ ਬੇਸਬਾਲ ਦਾ ਸਲਗਰ ਕੱਢਿਆ ਤੇ ਡਾਕਟਰ ਸਾਹਿਬ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਾਰਿਆਂ ਨੇ ਵਿੱਚ ਪੈ ਕੇ ਸਟਾਫ ਮੈਂਬਰਾਂ ਨੇ ਪਰੇ ਕੀਤਾ, ਪਰ ਉਹਨੇ ਜਦੋਂ ਸਲਗਰ ਚਲਾਇਆ ਤੇ ਉਸ ਦੌਰਾਨ ਡਾਕਟਰ ਸਾਹਿਬ ਨੂੰ ਵੀ ਲੱਗੀ ਹੈ ਤੇ ਇੱਕ ਦੋ ਜਾਣੇ ਹੋਰ ਸਟਾਫ ਮੈਂਬਰਾਂ ਨੂੰ ਵੀ ਲੱਗੀ ਹੈ। ਤੇ ਅਸੀਂ ਬੀਇੰਗ ਐਸੋਸੀਏਸ਼ਨ, ਪੀਸੀਐਮਐਸ ਐਸੋਸੀਏਸ਼ਨ, ਇਹਦੀ ਕੜੇ ਸ਼ਬਦਾਂ 'ਚ ਨਿੰਦਾ ਕਰਦੇ ਹਾਂ। ਜੇ ਇਹੋ ਜਿਹੇ ਹਮਲੇ ਬਾਰ-ਬਾਰ ਹੁੰਦੇ ਰਹਿਣਗੇ, ਜੇ ਡਾਕਟਰਾਂ ਦੀ ਡਿਊਟੀ ਦੇ ਦੌਰਾਨ ਡਾਕਟਰ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਹੀ ਨਹੀਂ ਕਰਨਗੇ, ਤੇ ਇਹ ਬਹੁਤ ਦੁੱਖ ਦੀ ਗੱਲ ਆ। ਪ੍ਰਸ਼ਾਸਨ ਨੂੰ, ਪੁਲਿਸ ਸਿਸਟਮ ਨੂੰ, ਸਾਰੇ ਪੁਲਿਸ ਮੁਲਾਜ਼ਮਾਂ ਨੂੰ ਇਹਦੇ ਵੱਲ ਦੇਖਣਾ ਚਾਹੀਦਾ ਹੈ। ਮੌਕੇ ਤੇ ਅਸੀਂ ਹੁਣ ਐਸਐਚਓ ਨੂੰ, ਸੰਬੰਧਿਤ ਐਸਐਚਓ ਨੂੰ ਐਫ ਆਈ ਆਰ ਲਿਖਾਉਣ ਵਾਸਤੇ ਦਰਖਾਸਤ ਲਿਖ ਦਿੱਤੀ ਹੈ ਤੇ ਜੇ ਪ੍ਰਸ਼ਾਸਨ ਜਾਂ ਪੁਲਿਸ ਇਹਦੇ ਬਾਰੇ ਟਾਈਮ ਸਿਰ ਕੋਈ ਕਾਰਵਾਈ ਨਹੀਂ ਕਰਦੀ ਜਾਂ ਬੰਦਿਆਂ ਦੀ ਅਰੈਸਟ ਨਹੀਂ ਹੁੰਦੀ, ਐਫ ਆਈ ਆਰ ਦਰਜ ਨਹੀਂ ਹੁੰਦੀ, ਤੇ ਫਿਰ ਲੋਪੋਕੇ ਸੀਐਚਸੀ ਦੇ ਵਿੱਚ ਓਪੀਡੀ ਸ਼ਟਡਾਊਨ ਕਰ ਦਿੱਤੀ ਜਾਏਗੀ ਤੇ ਫਿਰ ਅੱਗੋਂ ਵਿਚਾਰ ਕੀਤਾ ਜਾਏਗਾ ਵੀ ਇਹਨੂੰ ਇਹ ਜਿਹੜੀ ਇਹ ਸੰਘਰਸ਼ ਹੈ ਜ਼ਿਲ੍ਹੇ ਲੈਵਲ ਤੱਕ ਚੱਲੇਗਾ ਕਿ ਨਹੀਂ ਚੱਲੇਗਾ। ਪਰ ਅਸੀਂ ਪ੍ਰਸ਼ਾਸਨ ਤੇ ਪੁਲਿਸ ਤੋਂ ਉਮੀਦ ਕਰਦੇ ਹਾਂ ਵੀ ਡਾਕਟਰ ਜਸਕਰਨ ਦੇ ਨਾਲ ਇਹ ਜਿਹੜਾ ਦੁਰਵਿਵਹਾਰ ਹੋਇਆ ਹੈ, ਇਹ ਨਾ ਇਹ ਇਹਦੇ ਸੰਬੰਧ ਵਿੱਚ ਤੁਰੰਤ ਕਾਰਵਾਈ ਕੀਤੀ ਜਾਵੇ ਤਾਂ ਜੋ ਹੋਰ ਕਿਸੇ ਪੁਲਿਸ ਸਰਕਾਰੀ ਹਸਪਤਾਲ ਦੇ ਵਿੱਚ ਇਹੋ ਜਿਹੀ ਕੋਈ ਮੰਦਭਾਗੀ ਘਟਨਾ ਕਿਸੇ ਡਾਕਟਰ ਦੇ ਨਾਲ ਨਾ ਹੋਵੇ।
ਤੁਹਾਡੇ ਦੋਸ਼ ਲੱਗੇ, ਤੁਸੀਂ ਹਸਪਤਾਲ ਹਮਲਾ ਕਰਕੇ ਡਾਕਟਰ ਦੀ ਪੱਗ ਲਾਹੀ ਤੇ ਦੁਰਵਰਤੋਂ ਬੋਲੇ ਉਹਨਾਂ ਨੇ, ਕੀ ਕਹਿਣਾ ਚਾਹੁੰਦੇ?
ਵੇਖੋ ਵੀਰ ਜੀ, ਅਸੀਂ ਤੇ ਆਪਣੇ ਬੱਚੇ ਦੇ ਨਾਲ, ਆਪਣੀ ਘਰ ਦੀ ਦੇ ਨਾਲ ਦਵਾਈ ਲੈਣ ਗਏ ਹਾਂ।
ਹਾਂਜੀ।
ਬੱਚਾ ਸਾਡਾ ਸੀਰੀਅਸ ਸੀ ਤੇ ਅਸੀਂ ਇਹਦੇ ਉਹ ਕਨਵਰ ਪ੍ਰਤਾਪ ਦੇ ਦਫ਼ਤਰ 'ਚ ਬੈਠੇ ਸੀ।
ਹੂੰ।
ਅਸੀਂ ਇਹਨੂੰ ਆਖਿਆ ਕਿ ਬੱਚਾ ਸਾਡਾ ਸੀਰੀਅਸ ਹੈ, ਹਾਂ ਦਵਾਈ ਦਿਓ। ਕਹਿੰਦਾ ਪੰਜ ਮਿੰਟ ਖਲੋ। ਅਸੀਂ ਫੇਰ ਪੰਜ ਮਿੰਟ ਖਲੋਤੇ ਬਾਹਰ ਧੁੱਪੇ, ਫੇਰ ਆਖਿਆ ਦਵਾਈ ਦਿਓ, ਫੇਰ ਆਂਦਾ ਦਸ ਮਿੰਟ ਖਲੋ। ਫਿਰ ਪੰ- ਅਸੀਂ ਇੱਕ ਘੰਟਾ ਪੂਰਾ ਇਹਨਾਂ ਨੂੰ ਉਡੀਕਿਆ।
ਫਿਰ ਮੈਂ ਅੰਦਰ ਗਿਆ, ਮੈਂ ਇਹਨਾਂ ਨੂੰ ਆਖਿਆ ਕਿ ਤੁਸੀਂ ਹਾਂ ਜਿਹੜਾ ਕੰਮ ਕਰਨ ਦੇ ਜੇ ਦੋ ਵਜੇ ਤੋਂ ਬਾਅਦ ਕਰਿਓ, ਪਹਿਲਾਂ ਬੱਚੇ ਨੂੰ ਦਵਾਈ ਦੇ ਦਿਓ। ਤੇ ਫਿਰ ਇਹ ਸ਼- ਬੋਲਿਆ ਕਿ ਇੱਥੋਂ ਦਫਾ ਆ ਜਾ ਇੱਥੋਂ, ਤੈਨੂੰ ਇਹਨੂੰ ਬਾਹਰ ਕੱਢੋ, ਹਸਪੀਟਲੋਂ ਬਾਹਰ ਕੱਢੋ। ਫਿਰ ਮੇਰੀ ਘਰ ਦੀ ਕਹਿੰਦੀ ਕਿ ਤੁਸੀਂ ਕੱਢ ਲੋਗੇ? ਇਹਨੇ ਘਰ ਦੀ ਦੇ ਆਣ ਕੇ ਸਿੱਧਾ ਧੱਕਾ ਮਾਰਿਆ ਤੇ ਫਿਰ ਮੈਂ ਇਹਦਾ ਇੰਨਾ ਧੱਕੋ ਹੋਇਆ, ਇਹਨੇ ਮੈਂ ਮੁੱਕੀ ਮਾਰੀ, ਇਹ ਡਿੱਪਿਆ। ਇਹਦੀ ਡਿੱਗਣ ਦੇ ਨਾਲ ਇਹਦੀ ਪੱਗ ਲੱਥ ਗਈ। ਇਹ ਮੇਰੇ ਤੇ ਝੂਠੇ ਦਾ ਦੋਸ਼ ਲਾਉਣ ਦਿਆ ਕਿ ਇਹਨੇ ਗੱਡੀ ਚੋਂ ਦਸਤਾ ਕੱਢਿਆ, ਦਸਤਾ ਕੱਢ ਕੇ ਉਹਦੇ ਮਾਰਿਆ, ਉਹਦੇ ਮਾਰਿਆ। ਸੀਸੀਟੀਵੀ ਸਾਰੀ ਚੈੱਕ ਹੋਵੇ। ਕੋਈ ਮੈਂ ਦਸਤਾ ਨਹੀਂ ਕੱਢਿਆ, ਕੋਈ ਮੈਂ ਕਿਸੇ ਦੇ ਮਾਰਿਆ ਨਹੀਂ, ਸਿਰਫ ਧੱਕਾ ਮਾਰਿਆ। ਸ਼ਰਾਬੀ ਆਪੇ ਡਿੱਗਦਾ ਫਿਰਦਾ ਸੀ, ਪੱਗ ਇਹਦੀ ਆਪੇ ਲੱਥ ਗਈ, ਮੇਰੇ ਕੋਲ ਪੱਗ ਨਹੀਂ ਲੱਥੀ। ਇਹ ਇਹਦੀ ਸਾਰੀ ਜਾਂਚ ਹੋਣੀ ਚਾਹੀਦੀ ਹੈ ਜੀ।
ਸਰ, ਆਹ ਹਸਪਤਾਲ ਝਗੜਾ ਹੋਇਆ, ਇਸ ਸੰਬੰਧੀ ਕੋਈ ਦਰਖਾਸਤ ਆਈ, ਕੋਈ ਕਾਰਵਾਈ ਹੋਈ?
ਅਮ ਡਾਕਟਰ ਜਸਕਰਨ ਸਿੰਘ ਜੀ ਆਪਣੀ ਡਿਊਟੀ ਤੇ ਮੌਜੂਦ ਸੀਗੇ।
ਹਾਂਜੀ।
ਉਹਨਾਂ ਨੇ ਇੱਕ ਲਿਖਤੀ ਐਪਲੀਕੇਸ਼ਨ ਦਿੱਤੀ ਹੈ ਕਿ ਰਵਿੰਦਰ ਸਿੰਘ ਅਤੇ ਉਸ ਦੀ ਪਤਨੀ ਨਵਨੀਤ ਕੌਰ ਹਸਪਤਾਲ ਆਏ ਨੇ। ਉਹ ਡਾਕਟਰ ਸਾਹਿਬ ਆਪ ਬ- ਦਵਾਈ ਦੇ ਰਹੇ ਸੀ ਵਾਰੀ-ਵਾਰੀ ਸਾਰਿਆਂ ਨੂੰ। ਉਹਨੇ ਉਹਦੇ ਨਾਲ ਬੱਚਾ ਵੀ ਉਹਦਾ ਦਵਾਈ ਲੈਣ ਵਾਸਤੇ ਆਇਆ ਸੀ। ਉਸਨੇ ਕੋਸ਼ਿਸ਼ ਚਾਹੀ ਵੀ ਮੈਨੂੰ ਵੀਆਈਪੀ ਟ੍ਰੀਟਮੈਂਟ ਮਿਲੇ ਤੇ ਬਾਕੀਆਂ ਨਾਲੋਂ ਪਹਿਲਾਂ ਮੈਨੂੰ ਦਵਾਈ ਦਿੱਤੀ ਜਾਵੇ। ਡਾਕਟਰ ਸਾਹਿਬ ਨੇ ਕਿਹਾ ਵੀ ਵਾਰੀ ਦੇ ਨਾਲ ਦਵਾਈ ਦਿੰਦੇ ਆ ਸਾਰਿਆਂ ਨੂੰ, ਕਿਸੇ ਦੇ ਨਾਲ ਕੋਈ ਭੇਦਭਾਵ ਨਹੀਂ ਕੀਤਾ ਜਾਂਦਾ। ਪਰ ਉਹ ਇੰਨੀ ਗੱਲ ਦਿੱਤਾ ਹੀ ਡਾਕਟਰ ਸਾਹਿਬ ਦੇ ਗਲ ਪੈ ਗਿਆ, ਦੱਸਿਆ ਵੀ ਹੱਥੋਂ ਪਾਈ ਹੋਇਆ ਵਾ। ਉਹਦੇ ਮੁਤਾਬਕ ਉਹਨਾਂ ਨੇ ਐਪਲੀਕੇਸ਼ਨ ਸਾਨੂੰ ਦੇ ਦਿੱਤੀ, ਉਹਦੇ ਮੁਤਾਬਕ ਕਾਰਵਾਈ ਕਾਨੂੰਨੀ ਕੀਤੀ ਜਾ ਰਹੀ ਹੈ।